ਪਟਿਆਲਾ ਦੇ ਵਿੱਚ ਵਾਪਰੇ ਸਾਲ 2013 ਦੇ ਪਰਮਪ੍ਰੀਤ ਕਤਲ ਮਾਮਲੇ ਵਿੱਚ ਸਾਬਕਾ ਅਕਾਲੀ ਮੇਅਰ ਜਸਪਾਲ ਸਿੰਘ ਪ੍ਰਧਾਨ ਨੂੰ ਵੱਡੀ ਰਾਹਤ ਮਿਲੀ ਹੈ। ਪਟਿਆਲਾ ਸੀਬੀਆਈ ਕੋਰਟ ਨੇ ਸਾਬਕਾ ਅਕਾਲੀ ਮੇਅਰ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਮ੍ਰਿਤਕ ਪਰਮਪ੍ਰੀਤ ਕੌਰ ਦੀ ਸੱਸ ਪਰਮਜੀਤ ਕੌਰ ਨੂੰ ਵੀ ਅਦਾਲਤ ਨੇ ਕਲੀਨ ਚਿੱਟ ਦਿੱਤੀ ਹੈ। ਕੋਰਟ ਨੇ ਮ੍ਰਿਤਕ ਦੇ ਪਤੀ ਦੇ ਖਿਲਾਫ ਲਾਈ ਗਈ 302 ਦੀ ਧਾਰਾ ਨੂੰ ਬਦਲ ਕੇ 306 ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਚਰਚਿਤ ਕਤਲ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਵੀ ਜਸਪਾਲ ਸਿੰਘ ਨੂੰ ਪਹਿਲਾਂ ਹੀ ਕਲੀਨ ਚਿੱਟ ਦਿੱਤੀ ਸੀ, ਪਰ ਮ੍ਰਿਤਕ ਪਰਮਪ੍ਰੀਤ ਦੇ ਪਿਤਾ ਨੇ ਹਾਈ ਕੋਰਟ ਦੇ ਵਿੱਚ ਅਪੀਲ ਕਰਕੇ ਸੀਬੀਆਈ ਜਾਂਚ ਦੀ ਮੰਗ ਕੀਤੀ ਸੀ ਤੇ ਹੁਣ ਸੀਬੀਆਈ ਨੇ ਵੀ ਜਸਪਾਲ ਸਿੰਘ ਨੂੰ ਕਲੀਨ ਚਿੱਟ ਦੇ ਦਿੱਤੀ ਹੈ।
There is no challan has been presented against Sardar Jaspal Singh, ex-mayor, and it has been stated wherein they have mentioned that only offense under section 306, that is abetment to commit suicide, is made out against the husband of the deceased, and no offense is made out against the mother-in-law of the deceased. And mother-in-law of the deceased has been discharged, and application was moved by the CBI for discharge of Paramjit Kaur, and Paramjit Kaur has been ordered to be discharged by the Judicial Magistrate Patiala, CBI.